Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਜਿਨ੍ਹਾਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ ਪਿਆਰਿਓ, ਇਹ ਬੇਨਤੀਆਂ ਥੋੜ੍ਹਾ ਜਿਹਾ ਸਮਝਣ ਦਾ ਪ੍ਰਯਾਸ ਕਰਿਆ ਜੇ। ਗੁਟਕਾ ਸਾਹਿਬ ਤੋਂ ਕਦੇ ਵੀ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਪਾਠ ਸਾਨੂੰ ਨਹੀਂ ਕਰਨਾ ਚਾਹੀਦਾ ਤੇ ਪਾਠ ਕਦੇ ਪ੍ਰਵਾਨ ਨਹੀਂ ਹੁੰਦਾ ਜੇਕਰ ਅਜਿਹੀ ਸਥਿਤੀ ਜਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੀਤਾ ਜਾਵੇ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਮਨ ਨੂੰ ਬਹੁਤ ਜ਼ਿਆਦਾ ਸਕੂਨ ਦੇਣ ਵਾਲੀ ਹੈ ਤੇ ਆਪਾਂ ਇਸ ਚੀਜ਼ ਨੂੰ ਜਿਹੜਾ ਹੈ ਬਾਖੂਬੀ ਸਮਝਦੇ ਹਾਂ। ਇਸ ਚੀਜ਼ ਤੇ ਆਪਾਂ ਆਪਣੀ ਸਹਿਮਤੀ ਜਿਹੜੀ ਹੈ ਉਹ ਜ਼ਰੂਰ ਬਣਾਉਣੇ ਆ। ਪਿਆਰਿਓ, ਆਪਾਂ ਇਸ ਚੀਜ਼ ਨੂੰ ਸਮਝਦੇ ਹਾਂ, ਜਿੱਥੋਂ ਤੱਕ ਹੈ ਆਪਾਂ ਇਸ ਚੀਜ਼ ਤੇ ਜ਼ਰੂਰ ਜਿਹੜਾ ਗੌਰ ਕਰਦੇ ਹਾਂ ਪਿਆਰਿਓ, ਕਿ ਜਦੋਂ ਵੀ ਬਾਣੀ ਪੜ੍ਹਦੇ ਹਾਂ, ਸਤਿਗੁਰੂ ਦੀ ਪਾਵਨ ਬਾਣੀ ਦਾ ਪਾਠ ਕਰਦੇ ਹਾਂ ਤੇ ਮਨ ਨੂੰ ਜਿਹੜਾ ਹੈ ਉਹ ਸਕੂਨ ਜ਼ਰੂਰ ਮਿਲਦਾ ਹੈ। ਮਨ ਦੇ ਵਿੱਚ ਇੱਕ ਆਸ ਜਾਗ ਜਾਂਦੀ ਹੈ ਵੀ ਮੈਂ ਗੁਰੂ ਦੇ ਨੇੜੇ ਹੋ ਗਿਆ, ਮੈਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਮੈਨੂੰ ਪ੍ਰਵਾਨ ਕਰਨਗੇ। ਪਿਆਰਿਓ, ਸਤਿਗੁਰ ਨੇ ਇੱਕ ਗੱਲ ਨਾਲ ਦੀ ਨਾਲ ਹੀ ਕਹਿ ਦਿੱਤੀ। ਮੇਰੇ ਪਾਤਸ਼ਾਹ ਕਹਿੰਦੇ ਨੇ, ਪੜ੍ਹ ਪੜ੍ਹ ਪੰਡਤ ਮੋਨੀ ਥੱਕੇ, ਦੂਜੈ ਭਾਏ ਪਤ ਖੋਈ। ਪੰਡਤ ਲੋਕ ਸ਼ਾਸਤਰ ਆਦਿ ਧਾਰਮਿਕ ਪੁਸਤਕਾਂ ਨੂੰ ਪੜ੍ਹ ਪੜ੍ਹ ਕੇ ਥੱਕ ਗਏ ਨੇ। ਮੌਨ ਧਾਰੀ ਸਾਧੂ ਸਮਾਧੀਆਂ ਲਾ ਲਾ ਕੇ ਥੱਕ ਗਏ ਨੇ। ਗੁਰੂ ਦੀ ਸ਼ਰਨ ਤੋਂ ਬਿਨਾਂ 84 ਦੇ ਗੇੜ ਤੋਂ ਖਲਾਸੀ ਪ੍ਰਾਪਤ ਨਹੀਂ ਕਰ ਸਕੇ। ਉਹਨਾਂ ਨੇ ਸਗੋਂ ਪ੍ਰਭੂ ਤੋਂ ਬਿਨਾਂ ਹੋਰ ਦੇ ਪਿਆਰ ਵਿੱਚ ਆਪਣੀ ਇੱਜ਼ਤ ਗਵਾ ਲਈ। ਅਸਲੀ ਪਰਮਾਰਥ, ਅਸਲੀ ਮਾਰਗ, ਅਸਲੀ ਗੁਰੂ ਨੂੰ ਤੇ ਪਹਿਚਾਣਿਆ ਨਹੀਂ, ਦੂਜਿਆਂ ਪਾਸੇ ਫਿਰਦੇ ਰਹੇ। ਕੋਈ ਕਿਸੇ ਬਾਬੇ ਦੇ ਡੇਰੇ ਤੇ ਫਿਰਦਾ ਰਿਹਾ, ਕੋਈ ਕਿਹੜੇ ਦੇ, ਕੋਈ ਕਿਹੜੇ ਦੇ, ਕੋਈ ਕਿਹੜੇ ਦੇਹਧਾਰੀ ਦੇ ਮਗਰ ਲੱਗਿਆ ਫਿਰੀ ਗਿਆ, ਪਰ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਪਹਿਚਾਣਿਆ। ਕਹਿਣ ਤੋਂ ਭਾਵ ਸਾਧ ਸੰਗਤ, ਜਿਹੜੀ ਗੁਰੂ ਦੀ ਪਾਵਨ ਬਾਣੀ ਹੈ, ਇਹ ਬਾਣੀ 84 ਨੂੰ ਬੰਦ ਖਲਾਸੀ ਨੂੰ ਕੱਟਣ ਵਾਲੀ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪਿਆਰ ਹੈ, ਇਹ ਕਿਸੇ ਭਾਗਾਂ ਵਾਲਿਆਂ ਦੇ ਹਿੱਸੇ ਆਉਂਦਾ ਪਿਆਰਿਓ, ਹਰ ਇੱਕ ਦੇ ਨਹੀਂ। ਔਰ ਗੁਰਬਾਣੀ ਜਿਹੜੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਸ ਵਿਸ਼ੇ ਨੂੰ ਸਮਝਿਓ। ਧੁਰ ਕੀ ਬਾਣੀ ਭਾਵ ਜਿਹੜੀ ਧੁਰ ਤੱਕ ਸਾਥ ਦੇਣ ਵਾਲੀ ਹੈ। ਧੁਰ ਕੀ ਬਾਣੀ ਇਹ ਉੱਥੋਂ ਦੀ ਬਾਣੀ ਹੈ ਜਿੱਥੇ ਹੋਰ ਕੋਈ ਨਹੀਂ ਨਾਲ ਜਾਂਦਾ ਹੈ, ਜਿੱਥੇ ਕੇਵਲ ਕੀਤੇ ਚੰਗੇ ਕਰਮ ਨਾਲ ਜਾਂਦੇ ਨੇ ਤੇ ਜਿੱਥੇ ਬੰਦੇ ਨੂੰ ਇਕੱਲੇ ਹੀ ਜਾਣਾ ਪੈਂਦਾ ਹੈ, ਕਿਸੇ ਦਾ ਸਾਥ ਉੱਥੇ ਨਹੀਂ ਪੁੱਗਦਾ। ਔਰ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਉਸ ਧਰਤੀ ਤੇ, ਉਸ ਥਾਂ ਤੇ ਇਹ ਬੰਦੇ ਨੇ ਜਾਣਾ ਹੈ ਤੇ ਜਿੱਥੇ ਜਾ ਕੇ ਕੇਵਲ ਪਰਮਾਤਮਾ ਇਹਦਾ ਸਹਾਈ ਬਣੇਗਾ। ਲੋਕ ਸੁਖੀਏ ਪਰਲੋਕ ਸੁਹੇਲੇ, ਪਰਲੋਕ ਸੁਹੇਲੇ ਉਹ ਪਰਲੋਕ ਪਰੇ ਦਾ ਲੋਕ ਜਿਹਨੂੰ ਅੱਜ ਤੱਕ ਕਿਸੇ ਨੇ ਨਹੀਂ ਵੇਖਿਆ। ਸਾਧ ਸੰਗਤ, ਆਪਾਂ ਵੇਖਦੇ ਵੀ ਉੱਥੇ ਜਿੱਥੇ ਕੋਈ ਨਹੀਂ ਜਾ ਸਕਦਾ, ਜਿੱਥੇ ਇਕੱਲੇ ਨੂੰ ਜਾਣਾ ਪੈਣਾ, ਸਤਿਗੁਰ ਦੀ ਪਾਵਨ ਬਾਣੀ ਉੱਥੇ ਦੀ ਹੈ ਤੇ ਜਿੱਥੇ ਇਹ ਸਹਾਈ ਹੋਵੇਗੀ, ਜਿੱਥੇ ਇਹਨੇ ਤੇਰਾ ਆਸਰਾ ਬਣਨਾ ਹੈ। ਹਰੀ ਪਰਮਾਤਮਾ ਜਿਹੜਾ ਹੈ ਤੇ ਇਹ ਉੱਥੇ ਤੇਰਾ ਸਹਾਈ ਹੋਵੇਗਾ। ਸਾਧ ਸੰਗਤ, ਹੁਣ ਗੱਲ ਸਪਸ਼ਟ ਹੋ ਗਈ। ਹੁਣ ਇੱਕ ਬੇਨਤੀ ਕਰਾਂ ਪਿਆਰਿਓ, ਇਹ ਪਾਵਨ ਬਾਣੀ ਦਾ ਐਡਾ ਵੱਡਾ ਆਸਰਾ ਸਾਨੂੰ ਹੈ ਤੇ ਇਹ ਕਿੱਡੀ ਪਾਵਨ ਬਾਣੀ ਹੈ, ਕਿੱਡੀ ਵੱਡੀ ਜ਼ਿੰਮੇਵਾਰੀ ਇਹ ਪਾਵਨ ਬਾਣੀ ਲੈਂਦੀ ਹੈ ਧੁਰ ਕੀ ਬਾਣੀ। ਤੇ ਪਿਆਰਿਓ, ਅਸੀਂ ਫਿਰ ਵੀ ਇਸ ਬਾਣੀ ਨੂੰ ਮੰਨਣ ਦੇ ਲਈ ਤਿਆਰ ਨਹੀਂ ਹਾਂ। ਇਸ ਬਾਣੀ ਤੋਂ ਅਸੀਂ ਕੰਨੀ ਕਤਰਾ ਰਹੇ ਹਾਂ, ਇਸ ਬਾਣੀ ਤੋਂ ਅਸੀਂ ਦੂਰ ਭੱਜ ਰਹੇ ਹਾਂ, ਇਸ ਬਾਣੀ ਤੋਂ ਅਸੀਂ ਦੂਰ ਦੂਰ ਜਾ ਰਹੇ ਹਾਂ, ਇਸ ਬਾਣੀ ਨੂੰ ਅਸੀਂ ਮੰਨਣ ਦੇ ਲਈ ਤਿਆਰ ਹੀ ਨਹੀਂ ਹਾਂ। ਇਸ ਪਾਵਨ ਬਾਣੀ ਤੋਂ ਅਸੀਂ ਪਤਾ ਨਹੀਂ ਕਿਉਂ ਭੱਜ ਰਹੇ ਹਾਂ ਦੂਰ। ਸਾਧ ਸੰਗਤ, ਇਸ ਬੇਨਤੀ ਨੂੰ ਜਰਾ ਥੋੜ੍ਹਾ ਜਿਹਾ ਗੌਰ ਨਾਲ ਸਮਝਿਓ, ਥੋੜ੍ਹਾ ਜਿਹਾ ਸਮਝਣ ਦਾ ਪ੍ਰਯਾਸ ਕਰਿਓ, ਥੋੜ੍ਹਾ ਜਿਹਾ ਯਤਨ ਕਰਿਓ ਪਿਆਰਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦਾ ਸਤਿਕਾਰ ਕਰੀਏ। ਥੋੜ੍ਹੀਆਂ ਜਿਹੀਆਂ ਬੇਨਤੀਆਂ ਕਰਦੇ ਹਾਂ ਕਿ ਪਿਆਰਿਓ, ਅਸੀਂ ਕਿੱਥੇ ਪਾਠ ਕਰ ਸਕਦੇ ਹਾਂ, ਕਿੱਥੇ ਨਹੀਂ। ਆਮ ਤੌਰ ਤੇ ਬਹਾਨਾ ਹੁੰਦਾ ਵੀ ਮੈਂ ਤੇ ਪਾਠ ਕਰਨਾ ਹੀ ਨਹੀਂ ਹੈਗਾ ਜੀ, ਮੈਂ ਤੇ ਇੰਝ ਹੋ ਗਿਆ ਜੀ, ਜੇ ਹੋ ਗਿਆ, ਬਹਾਨੇ ਬਹੁਤ ਹੁੰਦੇ ਨੇ ਤੇ ਅਸੀਂ ਪਾਠ ਨਹੀਂ ਕਰਦੇ। ਚਲੋ ਉਹ ਗੱਲ ਵੱਖਰੀ ਹੈ, ਪਰ ਸਾਧ ਸੰਗਤ, ਕਿਹੜੀਆਂ ਹਾਲਾਤਾਂ ਦੇ ਵਿੱਚ ਅਸੀਂ ਪਾਠ ਨਹੀਂ ਕਰਨਾ ਹੈਗਾ, ਪਾਠ ਨਹੀਂ ਕਰਨਾ, ਸਮਝਿਓ। ਇੱਕ ਤੇ ਹੁੰਦਾ ਵੀ ਜਦੋਂ ਅਸੀਂ ਟਰੈਵਲ ਕਰ ਰਹੇ ਹਾਂ, ਜਿੱਥੇ ਸਾਫ਼ ਸਫਾਈ ਨਾ ਹੋਵੇ, ਉੱਥੇ ਪਾਠ ਕਦੀ ਨਾ ਕਰੋ ਗੁਟਕਾ ਸਾਹਿਬ ਤੋਂ। ਤੇ ਗੁਟਕਾ ਸਾਹਿਬ ਨੂੰ ਬੜੇ ਪਿਆਰ ਨਾਲ, ਸਵੱਛ ਥਾਂ ਤੇ ਅਦਬ ਦੇ ਨਾਲ ਰੱਖਣਾ ਚਾਹੀਦਾ ਹੈ ਤੇ ਧਿਆਨ ਰੱਖਿਆ ਜਾਵੇ ਵੀ ਗੁਟਕਾ ਸਾਹਿਬ ਮੂਧਾ ਤਾਂ ਨਹੀਂ ਪਿਆ, ਜਾਂ ਗੁਟਕਾ ਸਾਹਿਬ ਦੇ ਜਿਹੜਾ ਉੱਪਰ ਜਿਹੜਾ ਬਸਤਰ ਹੈ ਉਹ ਮੈਲਾ ਤੇ ਨਹੀਂ ਹੈਗਾ, ਜਾਂ ਫਿਰ ਗੁਟਕਾ ਸਾਹਿਬ ਨੂੰ ਅਸੀਂ ਹੱਥ ਸੁੱਚੇ ਨੇ ਸਾਡੇ, ਲਾਉਣ ਤੋਂ ਪਹਿਲਾਂ ਇਸ ਗੱਲ ਦਾ ਧਿਆਨ ਰੱਖਿਆ ਜਾਏ। ਮੇਰੇ ਧਿਆਨ ਦੇ ਵਿੱਚ ਹੈ, ਮਹਾਂਪੁਰਖ ਇੱਕ ਬਚਨ ਕਰਦੇ ਹੁੰਦੇ ਸੀ, ਕਹਿੰਦੇ ਵੀ ਜਿੰਨਾ ਸਤਿਕਾਰ ਤੁਸੀਂ ਗੁਰਬਾਣੀ ਦਾ ਕਰੋਗੇ, ਇਹ ਸੰਸਾਰ ਤੁਹਾਨੂੰ ਓਨੀ ਇੱਜ਼ਤ ਦੇਗਾ। ਜਿੰਨਾ ਸਤਿਕਾਰ ਤੁਸੀਂ ਪਾਵਨ ਗੁਰਬਾਣੀ ਦਾ ਕਰੋਗੇ, ਇਹ ਸੰਸਾਰ ਤੋਂ ਓਨੀ ਵੱਧ ਕੇ ਇੱਜ਼ਤ ਜਿਹੜੀ ਹੈ ਉਹ ਤੁਹਾਨੂੰ ਮਿਲਣੀ ਹੈ। ਪਿਆਰਿਓ, ਇਹ ਗੱਲ ਹਮੇਸ਼ਾ ਯਾਦ ਰੱਖਿਓ ਵੀ ਉਦੋਂ ਕਿਤੇ ਵੱਧ ਕੇ ਇੱਜ਼ਤ ਜਿਹੜੀ ਹੈ ਤੁਹਾਨੂੰ ਮਿਲਣੀ ਹੈ। ਸਾਧ ਸੰਗਤ, ਕਦੇ ਵੀ ਆਪਣੇ ਪੈਰਾਂ ਦੇ ਵਿੱਚ ਜਿਹੜਾ ਹੈ ਉਹ ਜੋੜਾ ਨਾ ਹੋਵੇ, ਮੋਟਰਸਾਈਕਲ ਤੇ ਜਾਂਦੇ ਹਾਂ ਜਾਂ ਕੁਛ ਹੋਰ ਕਰਦੇ ਹਾਂ ਤੇ ਮਤਲਬ ਇਹੋ ਜਿਹੇ ਹਾਲਾਤਾਂ 'ਚ ਜਿੱਥੇ ਗੁਰਬਾਣੀ ਦੀ ਬੇਅਦਬੀ ਹੋਣ ਦਾ ਖਦਸ਼ਾ ਹੋਵੇ, ਗੁਟਕਾ ਸਾਹਿਬ ਦੀ ਬੇਅਦਬੀ ਹੋਣ ਦਾ ਖਦਸ਼ਾ ਹੋਵੇ, ਇਹੋ ਜਿਹੇ ਹਾਲਾਤਾਂ 'ਚ ਇਹੋ ਜਿਹੀਆਂ ਥਾਵਾਂ ਤੇ ਬਾਣੀ ਪੜ੍ਹਨਾ ਬਿਲਕੁਲ ਕਦੀ ਵੀ ਰਿਸਕ ਨਾ ਲਈਏ। ਸਾਧ ਸੰਗਤ, ਗੁਰਬਾਣੀ ਪੜ੍ਹੀਏ, ਨਿਤਨੇਮ ਕਰੀਏ ਬਿਨਾਂ ਕਿਸੇ ਦੇ ਪਰਵਾਹ ਦੇ। ਚਾਹੇ ਕੋਈ ਘਰ ਵਿੱਚ ਆਇਆ, ਜਿਵੇਂ ਮਰਜ਼ੀ ਆਇਆ, ਵੀ ਸਾਨੂੰ ਕੋਈ ਕੀ ਕਹੇਗਾ, ਕੋਈ ਐਵੇਂ ਦਾ ਬੰਦਾ ਜੀ, ਨਹੀਂ ਇਹ ਤਾਂ ਹੋਰ ਵਰਗ ਦਾ, ਧਰਮ ਦਾ। ਨਹੀਂ, ਅਸੀਂ ਆਪਣਾ ਕਾਰਜ ਕਰਨਾ, ਉਹਨੇ ਆਪਣਾ ਕਾਰਜ ਕਰਨਾ। ਅਸੀਂ ਬਾਣੀ ਪੜ੍ਹਨੀ, ਅਸੀਂ ਆਪਣੇ ਲਈ ਪਾਠ ਕਰਨਾ, ਅਸੀਂ ਨਿਤਨੇਮ ਕਰਨਾ, ਅਸੀਂ ਗੁਰੂ ਲਈ ਕਰਨਾ, ਗੁਰੂ ਦੀ ਨਿਗਾਹ ਵਿੱਚ ਆਉਣ ਲਈ ਕਰਨਾ। ਪਿਆਰਿਓ, ਇਹ ਗੱਲ ਯਾਦ ਰੱਖਿਓ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸਤਿਗੁਰੂ ਕਹਿੰਦੇ ਗੁਰਬਾਣੀ ਜਿਹੜੀ ਹੈ ਇਹਦੇ ਵਿੱਚ ਸਾਰੇ ਹੀ ਨੇ, ਤੇ ਇਸ ਪਾਵਨ ਬਾਣੀ ਦਾ ਪਾਠ ਕੀਤਿਆਂ, ਇਸ ਪਾਵਨ ਬਾਣੀ ਦਾ ਨਿਤਨੇਮ ਕੀਤਿਆਂ, ਯਾਦ ਰੱਖੀਂ ਪਿਆਰਿਆ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸਤਿਗੁਰ ਕਹਿੰਦੇ ਨੇ ਇਸ ਪਾਵਨ ਬਾਣੀ ਦੇ ਵਿੱਚ ਸਾਰੇ ਹੀ ਮੌਜੂਦ ਨੇ, ਤੇ ਇਸ ਪਾਵਨ ਬਾਣੀ ਦੇ ਵਿੱਚ ਹਰ ਕੋਈ ਮੌਜੂਦ ਹੈ, ਤੇ ਇਸ ਪਾਵਨ ਬਾਣੀ ਦੇ ਵਿੱਚ ਤੈਨੂੰ ਹਰ ਇੱਕ ਸੁੱਖ ਮਿਲੇਗਾ। ਪਿਆਰਿਆ, ਇਹ ਗੱਲ ਯਾਦ ਰੱਖੀਂ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਹੁਣ ਇੱਥੇ ਸਾਰੀ ਗੱਲ ਹੀ ਸਪਸ਼ਟ ਹੋ ਗਈ ਪਿਆਰਿਓ। ਇਸ ਕਰਕੇ ਇਹਨਾਂ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਿਓ ਤੇ ਨਾਲ ਨਾਲ ਆਪਾਂ ਗੁਰਬਾਣੀ ਦੇ ਅਦਬ ਸਤਿਕਾਰ ਨੂੰ ਵੀ ਬਰਕਰਾਰ ਰੱਖੀਏ ਤੇ ਵਿਚਲੇ ਭੇਦ ਨੂੰ ਵੀ ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।